ਸ਼੍ਰੀ ਹਰਗੋਬਿੰਦਪੁਰ ਪਹੁੰਚੇ ਕਾਂਗਰਸੀ ਵਤਾਇਕ ਪ੍ਰਤਾਪ ਸਿੰਘ ਬਾਜਵਾ ਮੌਜੂਦਾ ਸਰਕਾਰ ਤੇ ਚੁੱਕੇ ਸਵਾਲ ਕਾਂਗਰਸ ਦੇ ਬਤਾਰੇ ਕਿਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਬਟਾਲਾ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਪੇਟਪਤਨ ਵਿਖੇ ਪਹੁੰਚੇ ਇਸ ਮੌਕੇ ਉਹਨਾਂ ਵੱਲੋਂ ਇੱਕ ਪਰਵੀ ਮੀਟਿੰਗ ਕੀਤੀ ਗਈ ਜੋ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈ ਵੱਡੀ ਗਿਣਤੀ ਵਿੱਚ ਲੋਕ ਇਸ ਰੈਲੀ ਵਿੱਚ ਪਹੁੰਚੇ ਕਾਂਗਰਸ ਪਾਰਟੀ ਵੱਲੋਂ ਥਾਪੇ ਗਏ ਐਸਸੀ ਵਿੰਗ ਪੰਜਾਬ ਦੇ ਵਾਈਸ ਚੇਅਰਮੈਨ ਲਖਮਨ ਸਿੰਘ ਦੀ ਛਲਾਂਗਾ ਕਰਦੇ ਹੋਏ ਉਹਨਾਂ ਕਿਹਾ ਕਿ 24 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਆਪਣੇ ਪੈਰ ਮਜ਼ਬੂਤ ਕਰਨ ਲਈ ਨਵੇਂ ਅਹੁਦੇਦਾਰੀਆਂ ਸੌਂਪ ਰਹੀ ਹੈ ਤਾਂ ਕਿ ਇੱਕ ਮਜ਼ਬੂਤ ਵਿਕਲਪ ਲੋਕਾਂ ਨੂੰ ਦਿੱਤਾ ਜਾ ਸਕੇ ਜਿੱਥੇ ਬਾਜਵਾ ਨੇ ਗੈਂਗਸਟਰਵਾਦ ਅਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਉੱਤੇ ਹੀ ਸੈਂਟਰ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਬਣੇ ਲੋ ਸਾਡੇ ਨਾਲ ਦੇਖਦੇ ਹੋ ਸਾਡਾ ਚੈਨਲ ਬਟਾਲਾ ਤੋਂ ਲਵ 프리 ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਕੋ ਆਜਾ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਦੇ ਪ੍ਰਿੰਸੀਪਲ ਰਟਾਇਰਡ ਸੁਰੱਖਣ ਸਿੰਘ ਜੀ ਉਹਨਾਂ ਨੂੰ ਕਾਂਗਰਸ ਨੇ ਆਪਣਾ ਜਿਹੜਾ ਐਸੀ ਵਿੰਗ ਹੈ ਉਹਦੇ ਵਾਈਸ ਚੇਅਰਮੈਨ ਬਣਾਇਆ ਸਾਡੇ ਕਰੀਬੀ ਸਾਥੀ ਨੇ ਅਸੀਂ ਚਾਹੁੰਦੇ ਹਾਂ ਕਿ ਪਾਰਟੀ ਤਗੜੇ ਹੋ ਕੇ ਇੱਥੇ ਮਜ਼ਬੂਤ ਹੋਏ ਆ ਜਿੰਨਾ ਕੋਰਨਰ ਸੀ ਇਹ ਬੇਸਿਕਲੀ ਇਹਦੇ ਵਿੱਚ ਕਾਂਗਰਸ ਦਾ ਵੋਟਰ ਬਹੁਤ ਹੈ ਲੀਡਰ ਕੋਈ ਹੈ ਨਹੀਂ ਰਿਜ਼ਰਵ ਹਲਕਾ ਇਸ ਜ਼ਰਫ ਹਲਕੇ ਦੇ ਵਿੱਚ ਤੁਹਾਨੂੰ ਜਰਨਲ ਕਾਸਟ ਦੇ ਨਾਲ ਕੋਈ ਸ਼ੈਡਿਊਲ ਕਾਸਟ ਲੀਡਰ ਨੂੰ ਵੀ ਉਭਾਰਨ ਦੀ ਲੋੜ ਹੈ ਸੋ ਰਿਟਾਇਰਡ ਪ੍ਰਿੰਸੀਪਲ ਨੇ ਪੜ੍ਹੇ ਲਿਖੇ ਨੇ ਲੰਬਾਰਸਾ ਲੋਕਾਂ ਦੇ ਵਿੱਚ ਵਿਚਰੇ ਨੇ ਇਸ ਅਸੈਂਬਲੀ ਹਲਕੇ 'ਚ ਇਹਨਾਂ ਦਾ ਆਪਣਾ ਪਿੰਡ ਹੈ ਬਹੁਤ ਚੰਗੀ ਰਿਪਿਟੇਸ਼ਨ ਰੱਖਦਾ ਹੈ ਸਾਰਾ ਪਰਿਵਾਰ ਤੇ ਖੁਦ ਵੀ ਤੇ ਇਸ ਗੱਲ ਕਰਨ ਇੱਕ ਚੰਗੇ ਵਿਅਕਤੀ ਨੂੰ ਪੜ੍ਹੇ ਲਿਖੇ ਨੂੰ ਸਾਹਮਣੇ ਲਿਆਉਣ ਨਾਲ ਤਾਕਤ ਬਣੇਗੀ 2 ਸਾਲ ਤੋਂ ਬਾਅਦ ਪਹਿਲੀ ਦਫਾ ਕਿਉਂਕਿ ਸਾਡਾ ਕਾਡਰ ਡਿਮੋਰਲਾਈਜ਼ ਸੀ ਇੱਥੇ ਬੰਦਾ ਸਾਡਾ ਹਾਰ ਗਿਆ ਸੀ ਤੇ ਆਪਣੇ ਸਾਰੇ ਸਾਥੀਆਂ ਨੂੰ ਕਿਉਂਕਿ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਉਣ ਵਾਲੀਆਂ ਸਾਰਿਆਂ ਨੂੰ ਕਿਹਾ ਕਿ ਕਮਰ ਕੱਸੇ ਕਰੋ ਪਾਰਲੀਮੈਂਟ ਦੇ ਵਿੱਚ ਅਸੀਂ ਝਗੜੇ ਹੋ ਕੇ ਆਪਣਾ ਰਿਜ਼ਲਟ ਦੇਈਏ ਸੋ ਥੈਟ ਆਨ ਦੇ 2027 ਦੇ ਵਿੱਚ ਲੋਕਾਂ ਸਾਹਮਣੇ ਇੱਕ ਬਕਾਇਦਾ ਤੇ ਵਾਇਬਲ ਆਲਟਰਨੇਟਿਵ ਸਾਹਮਣੇ ਆ ਸਕੇ ਅੱਜ ਵੀ ਅਸੀਂ ਮੇਨ ਆਪੋਜੀਸ਼ਨ ਪਾਰਟੀ ਆ ਅਸੀਂ ਜਾਣਦੇ ਆ ਕਿ ਅਸੈਂਬਲੀ ਤੋਂ ਬਾਅਦ ਪਹਿਲਾ ਸਾਡਾ ਟੈਸਟ ਆਉਣ ਲੱਗਾ 18 ਸਾਡੇ ਕੋਲ ਐਮਐਲਏ ਨੇ ਇਹਦੇ ਵਿੱਚ ਵੱਡੇ ਪੇਮਾਨੇ ਤੇ ਸਾਡੀ ਜਿੱਤ ਅਸੈਂਬਲੀ ਹਲਕਿਆਂ ਚ ਹੋਏਗੀ ਤਾਂ ਫਿਰ ਲੋਕਾਂ ਦਾ ਹੋਰ ਫਾਇਦਾ ਹੋਏਗਾ ਕਿਉਂਕਿ ਮੇਰਾ ਮੰਨਣਾ ਹੈ ਨਵੀਂ ਗਵਰਨਮੈਂਟ ਕੰਪਲੀਟ ਫੇਲ ਸਾਬਤ ਹੋਏਗੀ ਹਰ ਪੱਖ ਤੋਂ ਫੇਲ ਕੱਲ੍ਹ ਹੀ ਟਾਈਮਜ਼ ਆਫ ਇੰਡੀਆ ਨੇ ਇੱਕ ਬਹੁਤ ਵੱਡੀ ਸਟੱਡੀ ਲੈ ਕੇ ਆਂਦੀ ਹੈ ਜਿਸ ਸਟੱਡੀ ਵਿੱਚ ਇਹ ਗੱਲ ਸਾਬਤ ਹੋਈ ਹੈ ਕਿ ਬਾਹਰਲੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਜਿਹੜੀ ਸੂਬੇ ਵਿੱਚ ਇਨਵੈਸਟਮੈਂਟ ਆਂਦੀ 85% ਘਟ ਗਈ। ਭਗਵੰਤ ਮਾਨ ਦੀ ਗਵਰਨਮੈਂਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਖੀਲੇ ਸਾਲ 'ਚ ਤਕਰੀਬਨ ਕੋਈ 30-32 ਹਜ਼ਾਰ ਕਰੋੜ ਦੀ ਇਨਵੈਸਟਮੈਂਟ ਆਈ ਸੀ। ਇੱਥੇ ਇਕੱਲੀ ਇਨਵੈਸਟਮੈਂਟ 3400 ਕਰੋੜ ਦੀ ਆਈ। ਤੋਂ ਇਨਵੈਸਟਮੈਂਟ ਘਟ ਗਈ ਹੈ। ਉਹਦਾ ਵਿਸ਼ੇਸ਼ ਕਾਰਨ ਲਾਅ ਐਂਡ ਆਰਡਰ ਮੈਸਮਨ। ਜਦੋਂ ਇੰਡਸਟਰੀਅਲਿਸਟਸ ਦੀਆਂ ਆਮ ਸਰਦਾਰਨ ਪੰਜਾਬੀਆਂ ਦੀ ਜ਼ਿੰਦਗੀ ਹੀ ਸੇਫ ਨਹੀਂ ਅੱਜ ਸਰਕਾਰ ਭਗਵੰਤ ਮਾਨ ਜੀ ਤੇ ਚਲਾ ਹੀ ਨਹੀਂ ਰਹੀ ਐਸੇ ਗੈਂਗਸਟਰ ਸਰਕਾਰ ਚਲਾ ਰਹੇ ਤੁਸੀਂ ਸੋਚਾ ਦਿਓ ਐਡੀ ਕਮਜ਼ੋਰ ਗਵਰਨਮੈਂਟ ਹੋਏ ਕਿ ਲਾਰੈਂਸ ਬਿਸ਼ਨੋਈ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਨੂੰ ਮਾਨ ਸਾਹਿਬ ਤੁਸੀਂ ਅਮਰਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਤੇ ਕੱਲ ਦਿੱਤਾ ਸਾਮਦਿਆ ਜੇਲਾ ਚ ਤੇ ਤੁਹਾਡੇ ਕੋਲ ਲਾਰੈਂਸ ਬਿਸ਼ਨੋਈ ਜਗੂ ਭਗਵਾਨਪੁਰੀਆ ਇਹੋ ਜੇ 32 34 ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ ਚ ਨੇ ਕੀ ਤੁਹਾਡੀ ਮਜਬੂਰੀ ਹੈ ਕਿ ਤੁਸੀਂ ਅਜੇ ਤੱਕ ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਕਿਉਂ ਨਿਕਲਿਆ ਇੱਥੇ ਇਹਨਾਂ ਦੇ ਰਹਿਣਕਾਰ ਨਹੀਂ ਐਡੀਆਂ ਵੱਡੀਆਂ ਫਰੋਤੀਆਂ ਦੀਆਂ ਚਿੱਠੀਆਂ ਫਰੋਤੀਆਂ ਦੇ ਟੈਲੀਫੋਨ ਨੇਰੇ ਪੰਜਾਬ ਛੱਡ ਲੋ ਨੇਰੇ ਹਿੰਦੁਸਤਾਨ ਛੱਡ ਲੋ ਬਾਹਰਲੇ ਦੇਸ਼ਾਂ ਤੱਕ ਹੁਣ ਕੱਲ ਹੀ ਗੋਲਡੀ ਬਰਾੜ ਨੇ ਐਕਸੈਪਟ ਕੀਤਾ ਇੱਕ ਨੈਸ਼ਨਲ ਟੀਵੀ ਚੈਨਲ ਤੇ ਕਿ ਜਿਹੜੀ ਆ ਪੰਜਾਬ ਦਾ ਐਕਟਰ ਪੰਜਾਬੀ ਐਕਟਰ ਹੈ ਗਿੱਪੀ ਗਰੇਵਾਲ ਉਹਦੇ ਘਰ ਤੇ ਅਸੀਂ ਕੈਨੇਡਾ ਚ ਫਾਇਰਿੰਗ ਇਸ ਕਲੋਂ ਕੀਤੀ ਹੈ ਕਿਉਂਕਿ ਸਲਮਾਨ ਖਾਨ ਦਾ ਨਜ਼ਦੀਕੀ ਮਿੱਤਰ ਹੈ ਜਾਂ ਉਹਦਾ ਸਾਥੀ ਹੈ ਫਿਲਮਾਂ ਚ ਕੰਮ ਕਰਦੇ ਨੇ ਤੇ ਜੇ ਕੈਨੇਡਾ ਤੱਕ ਇਹ ਲੋਕ ਜਾ ਸਕਦੇ ਨੇ ਪਹੁੰਚ ਸਕਦੇ ਨੇ ਤੇ ਗਵਰਨਮੈਂਟ ਦੀ ਕੀ ਮਜਬੂਰੀ ਹੈ ਕਿ ਇਹਨਾਂ ਨੂੰ ਕੈਨੇਡਾ ਚੋਂ ਇੱਥੇ ਕਿਉਂ ਨਹੀਂ ਡਿਪੋਰਟ ਕੀਤਾ ਜਾਂਦਾ ਜੀ ਤੁਹਾਨੂੰ ਯਾਦ ਹੋਵੇਗਾ ਜਦੋਂ ਪਿਛਲੀ ਅਸੈਂਬਲੀ ਦੀਆਂ ਲੈ ਕੇ ਸੀਐਮ ਪੰਜਾਬ ਨੇ ਗੁਜਰਾਤ ਦੇ ਵਿੱਚ ਇੱਕ ਦਿਨ ਕਿਹਾ ਸੀ ਕਿ ਮੇਰੇ ਅਫਸਰਾਂ ਨੇ ਗੋਲਡੀ ਬਰਾੜ ਮੈਨੂੰ ਹੁਣੇ ਹੀ ਦੱਸਿਆ ਕਿ ਐਫਬੀਆਈ ਨੇ ਅਮਰੀਕਾ ਦੇ ਵਿੱਚ ਉਹਨੂੰ ਗ੍ਰਿਫਤਾਰ ਡਿਟੇਨ ਕਰ ਲਿਆ ਤੇ ਅਸੀਂ ਬਹੁਤ ਜਲਦੀ ਲੈ ਕੇ ਆਵਾਂਗੇ ਤੇ ਤੀਜੇ ਦਿਨ ਪਤਾ ਲੱਗਾ ਕਿ ਇਹਦੇ ਇਨਫੋਰਮੇਸ਼ਨ ਹੀ ਟੋਟਲੀ ਗਲਤ ਸੀ ਇੱਕ ਚੀਫ ਮਿਨਿਸਟਰ ਐਡੀ ਵਾਈਟਲ ਇਨਫੋਰਮੇਸ਼ਨ ਗਲਤ ਦੇ ਸਕੇ ਉਹਦੇ ਤੇ ਫੇਤ ਕੌਣ ਕਰੇਗਾ ਫੇ ਚੀਫ ਮਿਨਿਸਟਰ ਸਾਹਿਬ ਕਦੀ ਜਰਮਨੀ ਤੋਂ ਆ ਕੇ ਕਹਿੰਦੇ ਨੇ ਬੀਐਮਡਬਲਯੂ ਕਾਰਾਂ ਦੀ ਅਸੀਂ ਏਜੰਸੀ ਮੇਰੀ ਗੱਲ ਹੋ ਚੁੱਕੀ ਹੈ ਉਹ ਮਹੀਨੇ ਬਾਅਦ ਆ ਕੇ ਲੁਧਿਆਣੇ ਪਲਾਨ ਸ਼ੁਰੂ ਕਰਨਗੇ ਉਹਨਾਂ ਦਾ ਕਾਰਪੋਰੇਟ ਆਫਿਸ ਚਿੱਠੀ ਪਾ ਕੇ ਡਿਨਾਈ ਕਰ ਦਿੰਦਾ ਕਿ ਸਾਡੀ ਤੇ ਨਾ ਮੀਟਿੰਗ ਹੋਈ ਤੇ ਨਾ ਇਹਨਾਂ ਨੂੰ ਕਿਹਾ ਤਾਂ ਫਿਰ ਕਿਹੜਾ ਬੰਦਾ ਇਹਨਾਂ ਤੇ ਫੇਤ ਕਰੇ ਇਹ ਕਹਿੰਦੇ ਇਨਵੈਸਟਮੈਂਟ ਆ ਰਹੀ ਹੈ ਕੱਲ ਸਾਬਤ ਹੋ ਗਿਆ ਗਵਰਨਮੈਂਟ ਰਿਕਾਰਡਸ ਤੋਂ ਗਵਰਨਮੈਂਟ ਆਫ ਇੰਡੀਆ ਦੇ ਕਿ 85% ਅੱਗੇ ਨਾਲੋਂ ਇਨਵੈਸਟਮੈਂਟ ਪੰਜਾਬ 'ਚ ਘਟ ਗਈ ਤੇ ਦੇਣ ਲੈਣ ਨੂੰ ਕੁਝ ਨਹੀਂ ਨੌਜਵਾਨ ਬੱਚੇ ਸਾਡੇ ਜਾਜ਼ਾ ਪਰ ਪਰ ਜਹਾਜ਼ ਬਾਹਲੇ ਮੁਲਕਾਂ ਜਾ ਰਹੇ ਨੇ ਮਹਿਮਾਨ ਸਾਹਿਬ ਨੂੰ ਪੁੱਛਣਾ ਚਾਹਉ ਮਾਨ ਸਾਹਿਬ ਇੱਕ ਪੂਰਾ ਜਹਾਜ਼ ਪੰਜਾਬੀਆਂ ਦਾ ਨੌਜਵਾਨ ਬੱਚਿਆਂ ਦਾ ਆਪਣੀਆਂ ਪੈੜੀਆਂ ਵੇਚ ਕੇ ਮਜਬੂਰੀ ਦੇ ਵਿੱਚ ਨਕਾਰਾਗੁਆ ਦੇ ਵਿੱਚ ਫੜੇ ਗਏ ਆ ਜਿਹੜੇ ਟਰੈਵਲ ਏਜੰਟ ਨੇ ਜਿਹੜੇ ਨਜਾਇਜ਼ ਧੰਦਾ ਕਰ ਰਹੇ ਨੇ 45 ਤੋਂ 50 ਲੱਖ ਰੁਪਏ ਦਾ ਰੇਟ ਹੈ ਜਿਹੜਾ ਮੈਕਸੀਕੋ ਦਾ ਬਾਰਡਰ ਟਪਾਉਂਦੇ ਕੀ ਉਹਨਾਂ ਨੂੰ ਅਜੇ ਤੱਕ ਬੰਦ ਕਿਉਂ ਨਹੀਂ ਕੀਤਾ ਗਿਆ ਸੈਂਟਰ ਨੇ ਬਕਾਇਦਾ ਤੌਰੇ 'ਤੇ ਨਾ ਨਾਂ ਖੱਲੇ ਨੇ 18 ਵੀ ਇਹੋ ਜਿਹੇ ਟਰੈਵਲ ਏਜੰਟ ਨੇ ਜਿਹੜੇ ਇੱਥੇ ਜਿਨ੍ਹਾਂ ਨੂੰ ਬਕਾਇਦਾ ਤੌਰੇ 'ਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਉਹਨਾਂ ਨੂੰ ਇਹ ਲਾਇਸੈਂਸ ਹੀ ਨਹੀਂ ਦਿੱਤਾ ਗਿਆ ਉਹ ਆ ਕੇ ਕਰੋੜਾਂ ਰੁਪਏ ਲੁੱਟ ਰਹੇ ਪੰਜਾਬ ਦੇ ਅਸੀਂ ਕਿਉਂ ਇਹ ਉਹਦਾ ਬਤਲ ਇਹ ਹੈ ਕਿ ਫਿਰ ਇਹਨਾਂ ਦੀ ਪੁਲਿਸ ਤੇ ਖੁਦ ਰਲੇ ਨਹੀਂ ਇਹ ਹੈ ਇੱਕ ਸੈਂਸਿਟਿਵ ਮੁੱਦਾ ਟੋਲ ਪਲਾਜ਼ੇ ਜਿਹੜੇ ਉਹਨਾਂ ਨੇ ਬੰਦ ਕੀਤੇ ਨੇ ਉੱਤੇ ਚਲੋ ਕੌਮ ਦੇ ਆਪਣੇ ਇਸ਼ੂਜ਼ ਹੈ ਨੇ ਸੈਂਟਰ ਦੇ ਨਾਲ ਇਸ਼ੂਜ਼ ਨੇ ਉਹਨਾਂ ਨੂੰ ਚੀਫ ਮਿਨਿਸਟਰ ਨੂੰ ਵਿੱਚ ਬਹਿਣਾ ਚਾਹੀਦਾ ਹੈ ਉਹਨਾਂ ਨਾਲ ਕੋਈ ਨਾ ਕੋਈ ਰਸਤੇ ਲੱਭਣੇ ਚਾਹੀਦੇ ਨੇ ਜੀ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ ਜ਼ਰੀਏ ਕੋ ਰਸਤਾ ਲੱਭ ਸਕਦਾ ਤੇ ਪੰਜਾਬ ਨੂੰ ਸ਼ਾਂਤ ਕਰਦੀ ਜ਼ਰੂਰ ਆਰਾਮ ਦਾ ਬੁਲਾਇਆ ਸਦਾ ਸਾਰਿਆਂ ਨੂੰ ਲੱਗਾ ਜਾ ਰਿਹਾ ਪਰ ਇਥੇ ਐਂਟਰੀ ਉਹਨਾਂ ਦੀ ਹੈ ਜਿੰਨਾਂ ਨੂੰ ਸਦਾ ਬੁਲਿਆ ਗਿਆ ਦੇਖੋ RAM ਜਿਹੜੇ ਨੇ ਸਾਡੇ ਸਾਰਿਆਂ ਦੇ ਕਿ ਕਿਸੇ ਇੱਕ ਧਰਮ ਦੇ ਨਹੀਂ RAM ਜੀ ਦਾ ਵਰਨਣ ਹਜ਼ਾਰਾਂ ਵਾਰ ਗੁਰੂ ਗ੍ਰੰਥ ਸਾਹਿਬ ਚਾਹਤਾ RAM ਜੀ ਦੀ ਇੱਜ਼ਤ ਨਰੇ ਇੱਕ ਤੇ ਧਰਮ ਦੇ ਲੋਕ ਨੇ ਸਾਰੇ ਧਰਮਾਂ ਦੇ ਕਰਦੇ। ਵਿਸ਼ੇਸ਼ ਤੌਰ ਪੰਜਾਬੀਆਂ ਦਾ ਬਹੁਤ ਸਤਕਾਰ ਤੇ ਮਾਨ ਹੈ ਉਹਨਾਂ ਦੇ ਉੱਤੇ। ਕਾਂਗਰਸ ਪਾਰਟੀ ਨੇ ਬਕਾਇਦਾਤ ਹੋਰ ਕਲੀਅਰ ਕੀਤਾ ਹੈ ਕਿ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਖੁਸ਼ੀ ਨਾਲ ਜਾਏ। ਅਸੀਂ ਵੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਚੰਦ ਦੇਣਾ ਬਾਅਦ ਅਸੀਂ ਵੀ ਹਰ ਹਲਕੇ ਚੋਂ ਸਾਥੀ ਲੈ ਕੇ ਉੱਥੇ ਜਾਵਾਂਗੇ ਦਰਸ਼ਨ ਵੀ ਕਰਾਂਗੇ ਮੱਥਾ ਵੀ ਟੇਕਾਂਗੇ ਤੇ ਆਪਸੀ ਭਾਈਚਾਰੇ ਦੀ ਅਰਦਾਸ ਵੀ ਕਰਾਂਗੇ ਕਿ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਬਹੁਤ ਜ਼ਰੂਰੀ ਹੈ ਜੇ ਦੇਸ਼ ਨੂੰ ਮਜ਼ਬੂਤ ਕਰਨਾ ਹੈ ਤਾਂ ਸਾਰੇ ਭਾਈਚਾਰੇ ਅਮਨ ਤੇ ਸ਼ਾਂਤੀ ਨਾਲ ਰਹਿਣਗੇ ਤਾਂ ਹੀ ਸਾਡਾ ਦੇਸ਼ ਮਜ਼ਬੂਤ ਹੋਏਗਾ ਨਹੀਂ ਵੇਖੋ ਇਸ ਤੇ ਮੈਂ ਕੋਈ ਟਿੱਪਣੀ ਨਹੀਂ ਕਰਦਾ ਇਹ ਗੱਲ ਤੇ ਮੈਂ ਕਿਉਂਕਿ ਵੇਖੋ ਇਹ ਧਾਰਮਿਕ ਇਸ਼ੂ ਹੈ ਲੋਕ ਹਰ ਗੱਲ ਜਾਣਦੇ। ਤੋਂ ਇਹਦੇ ਤੇ ਜਦੋਂ ਅਸੀਂ ਇਹ ਗੱਲ ਕਹੀ ਇਹਨਾਂ ਦੀ ਮਰਜ਼ੀ ਹੈ ਜੀ ਜਿਹੜੇ ਬੰਦਿਆਂ ਨੇ ਫੰਕਸ਼ਨ ਕਰਨਾ ਉਹ ਕਿਹਨੂੰ ਇਨਵਾਈਟ ਕਰਦੇ ਕਿਹਨੂੰ ਨਹੀਂ ਕਰਦੇ ਉਹ ਤੇ ਉਹਨਾਂ ਦੀ ਮਰਜ਼ੀ ਹੈ। ਬਾਕੀ ਇਹ ਹੈ ਕਿ ਸਾਰਿਆਂ ਵਾਸਤੇ ਜਗ੍ਹਾ ਭੋਹਤੇ ਰੇ। ਅਸੀਂ ਟਾਈਮ ਲੈ ਕੇ ਸਮੁੱਚੇ ਪੰਜਾਬ ਚੋਂ ਹਜ਼ਾਰਾਂ ਸਾਥੀਆਂ ਨਾਲ ਹਰ ਧਰਮ ਦੇ ਲੋਕ ਸਾਡੇ ਨਾਲ ਜਾਣਗੇ, ਮੱਥਾ ਵੀ ਟੇਕਣਗੇ, ਸੇਵਾ ਵੀ ਕਰਾਂਗੇ। ਤੇ ਉਥੇ ਅਰਦਾਸ ਵੀ ਕਰਾਂਗੇ ਕਿ ਪੰਜਾਬ ਜਿਹੜਾ ਇੱਕ ਬਾਰਡਰ ਦਾ ਸੂਬਾ ਹੈ ਹਮੇਸ਼ਾ ਚੜ੍ਹਦੀ ਕਲਾ ਚ ਰਹੇ ਤੇ ਆਪਸੀ ਭਾਈਚਾਰੇ ਦਾ ਇੱਕ ਮੈਸੇਜ ਉਤਨ ਜਾਵੇ ਚਲੋ ਗੱਲਾਂ ਤੇ ਬਹੁਤ ਚਲਦੀਆਂ ਹੀ ਰਹੀਆਂ ਜਦੋਂ ਰਿਸ਼ਤੇ ਮਾਪੇ ਜਦੋਂ ਮੁੰਡੇ ਵਾਸਤੇ ਲੜਕੀ ਲੱਭਦੇ ਨੇ ਤੇ ਲੜਕੀ ਵਾਲੇ ਮੁੰਡਾ ਲੱਭਦੇ ਨੇ ਤੇ ਜਦੋਂ ਇੱਕ ਦੂਜੇ ਨਾਲ ਕੋ ਥੋੜਾ ਚਿਰ ਬਹਿ ਵੀ ਜਾਓ ਤੇ ਰਿਸ਼ਤੇ ਦੀ ਗੱਲ ਚੱਲ ਪਈਦੀ ਕਿ ਉਥੇ ਪੱਕਾ ਹੋ ਗਿਆ ਬਾਅਦ ਚ ਲੱਗਦਾ ਕਿ ਜੇ ਪੱਕਾ ਨਹੀਂ ਹੋਇਆ ਤੇ ਵੇਖਣ ਹੀ ਆਈ ਇੱਕ ਤੁਸੇ ਸੋ ਅਜੇ ਤੇ ਇਹ ਕਈ ਚਰਚਾਾਂਾਂ ਪਾਤ ਲਖਿਣਾ ਕੋ ਪਾਜ ਪਾਤੇ ਕਲੀ ਜਲ ਦੇ ਇਕੱਠੇ ਹੁੰਦੀਆਂ ਵੀ ਜਾਂਦੀਆਂ ਸਿਆਪਤੀਆਂ ਵਿੱਚ ਜਾਂਦੀਆਂ ਆਪਣਾ ਸਾਰਾ ਵਿਊ ਪੁਆਇੰਟ ਵੀ ਹਾਈ ਕਮਾਂਡ ਤੇ ਪੂਰਾ ਰੱਖਾ ਉਹ ਤੁਸੀਂ ਵੀ ਜਾਣਦੇ ਹੋ ਸਾਡਾ ਵਿਊ ਪੁਆਇੰਟ ਕੀ ਹੈ ਤੇ ਪੰਜਾਬ ਦੇ ਲੋਕ ਮੈਨੂੰ ਪੂਰਨ ਫੇਥ ਹੈ ਕਿ ਕਾਂਗਰਸੀ ਹਾਈ ਕਮਾਂਡ ਜਿਹੜੀ ਹੈ ਸਾਡੀ ਲੀਡਰਸ਼ਿਪ ਉਸ ਸੂਬੇ ਦੇ ਵਰਕਰਸ ਤੇ ਸੂਬੇ ਦੇ ਯੂਨੀਅਨ ਦੇ ਨਾਲ ਉਹਨਾਂ ਦੇ ਥੀਵਿਊਜ਼ ਨੂੰ ਸਾਹਮਣੇ ਰੱਖਦੇ ਹੋਈ ਹੀ ਫੈਸਲਾ ਲੈ ਗਏ। ਬਿਲਕੁਲ ਜੀ ਮੈਂ ਜਿਹੜੀ ਕਾਂਗਰਸ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਨਾ ਇਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਇਲਾਕੇ ਦੀ ਸੇਵਾ ਕਰਨ ਦਾ ਮੇਰੇ ਮਨ ਵਿੱਚ ਚਾਹ ਹੈ। ਠੀਕ ਹੈ ਇਹ ਇਹ ਇਲਾਕੇ ਨੂੰ ਸਵਾਰਨਾ ਹੈ। ਇਹ ਜਿਹੜੀਆਂ ਪਿੱਛੇ ਹੋਈਆਂ ਨੇ ਕਟਾਈਆਂ ਉਹ ਨਹੀਂ ਕਿਸਮ ਦੀ ਕੋਈ ਕਟਾਈ ਨਹੀਂ ਕਰਾਂਗੇ। ਤੇ ਇਥੇ ਸਾਰਾ ਇਹ ਮੁਸ਼ਕਿਲਾਂ ਨੇ ਇਹ ਤੇ ਬੜੇ ਬੈਕਵਰਡ ਇਲਾਕਾ ਸੀ ਇਹ ਤੇ ਬਾਜਵਾ ਸਾਹਿਬ ਨੇ ਆ ਜਿਹੜੀਆਂ ਸੜਕਾ ਛੜਕਾ ਬਣਾ ਦਿੱਤੀਆਂ ਵਾ ਲੋਕ ਲਾਪੇ ਨੇ ਜਾਣੋ ਨੇ ਇਥੇ ਤੇ ਨਾ ਕੋਈ ਸਕੂਲ ਨਾ ਕਾਲਜ ਸੀ ਆ ਜਿਹਨੂੰ ਬਾਜਵਾ ਸਾਹਿਬ ਆਏ ਨੇ ਉਹਨਾਂ ਨੇ ਸਾਡਾ ਪਲੱਸ 2 ਕੀਤਾ ਸਕੂਲ ਖਰਚਵਾਲ ਵਾਲਾ ਸਾਡੇ ਬੱਚੇ ਇਥੋਂ 8-10 ਕਿਲੋਮੀਟਰ ਦੇ ਪੜਨ ਜਾਂਦੇ ਸੀ ਫਿਰ ਇਹਨਾਂ ਨੇ ਖਰਚਵਾਲ ਬਹਾਦਰਪੁਰ ਜਿਹੜਾ ਸਕੂਲ ਦਿੱਤਾ ਜਿਹਨਾਂ ਸਿੱਖਿਆ ਦਾ ਪ੍ਰਭਾਵ ਜਿਹੜਾ ਵਧਿਆ ਬਿਲਕੁਲ ਹੀ ਸਰਕਾਰ ਦੀ ਬੜੀ ਤਗੜੀ ਨਲਾਇਕੀ ਹੈ ਇਹ ਤੇ ਸਰਕਾਰ ਨੂੰ ਬਦਲਵੇਂ ਦੇ ਤੇ ਸਟੈਪ ਲੈਣਾ ਚਾਹੀਦਾ ਸਾਡੇ ਆਦਿ ਚਾਰ ਪੰਜ ਜ਼ਿਲ੍ਹੇ ਨੇ ਉਹਦੇ ਜੂਸ ਜਿਹੜਾ ਹੈ ਉਹ ਸਾਰਾ ਇਥੋਂ ਸਰਟੀਫਿਕੇਟ ਹਾਸਲ ਕਰਕੇ ਵਕਤ-ਵਕਤ ਦੇਸ਼ਾਂ 'ਚ ਰੁਜ਼ਗਾਰ ਪ੍ਰਾਪਤ ਕਰੇਗਾ ਇਹ ਤੇ ਇਹ ਇਹ ਬਹੁਤ ਲੇਟ ਹੋ ਰਿਹਾ ਹੈ ਸਰਕਾਰ ਇਹ ਤੇ ਸਟੈਪ ਨਹੀਂ ਲੈ ਰਹੀ ਮੈਂ 5-6 ਵਾਰੀ ਅਖਬਾਰਾਂ 'ਚ ਦੇ ਚੁੱਕਾ ਬਾਜਵਾ ਸਾਹਿਬ ਨੇ ਵੀ ਇੱਕ ਵਾਰੀ ਉੱਥੇ ਵਿਧਾਨ ਸਭਾ 'ਚ ਦਿੱਤਾ ਹੋਇਆ ਫਿਰ ਵੀ ਕੋਈ ਅਸਰ ਨਹੀਂ ਹੋ ਰਿਹਾ ਬਿਲਕੁਲ ਇਹ ਬਾਜਵਾ ਸਾਹਿਬ ਆਉਂਦੇ ਨੇ ਤੇ ਆਹੀ ਇਹ ਪਹਿਲ ਦੇ ਆਧਾਰ ਤੇ ਪਹਿਲੀ ਦੂਜੀ ਮੀਟਿੰਗ 'ਚ ਇਹ ਪਾਸ ਕਰਵਾਵਾਂਗੇ ਇਹ ਸਕੂਲ ਚੱਲੇ ਆਈਟੀਆ ਚੱਲੇ ਤੇ ਇਹ ਪੁਲ ਦਾ ਵੀ ਕਰਵਾਵਾਂਗੇ ਨਾਲ ਨਾਲ